ਇੱਕ ਬੱਚਾ ਇਹਦਾ ਵੀ ਨਿਕਲ ਗਿਆ, ਜਿਹੜਾ ਤੁਹਾਨੂੰ ਮੈਂ ਦੱਸਿਆ ਸੀਗਾ ਨਾ, ਇੱਕ ਆਂਡਾ ਇਹਦਾ ਵੀ ਆ, ਉਹਦੇ ਵਿੱਚੋਂ ਵੀ ਬੱਚਾ ਬਾਈ ਨਿਕਲ ਗਿਆ। ਜਿਹੜੀ ਲਾਲ ਮੁਰਗੀ ਆ ਬੈਂਟਮ, ਉਹਦਾ ਬੱਚਾ ਬਿਲਕੁਲ ਲਾਲ ਹੈ, ਮੁਰਗੀ ਵਰਗਾ ਹੀ ਹੈ। ਇਹ ਮੈਂ ਅਲੱਗ ਕਰਨੇ ਹੁਣ, ਨਹੀਂ ਫਿਰ ਇਹਨਾਂ ਦੀ ਪਛਾਣ ਜੀ ਨਹੀਂ ਹੋਣੀ ਹੈਗੀ। ਸਤਿ ਸ਼੍ਰੀ ਅਕਾਲ ਜੀ ਦੋਸਤੋ, ਕੀ ਹਾਲ ਚਾਲ ਆ ਬਾਈ? ਠੀਕ ਠਾਕ ਹੋ ਜੀ? ਤੇ ਦੋਸਤੋ, ਇਹ ਬੱਚੇ ਆਪਾਂ ਨੇ ਕਿਸੇ ਵੀਰ ਨੂੰ ਦੇਣੇ ਆ 10 ਦਿਨਾਂ ਦੇ ਕਰਕੇ। 50 ਬੱਚੇ ਆਪਾਂ ਨੇ ਦੇਣੇ ਆ ਵੀਰ ਨੂੰ 10 ਦਿਨ ਦੇ ਕਰਕੇ। ਬੱਚੇ ਇਹ ਜ਼ਿਆਦਾ, ਇਹ ਤਕਰੀਬਨ 70-80 ਬੱਚੇ ਆ। ਇਹਦੇ ਵਿੱਚ ਆਪਾਂ ਨੇ ਫਿਰ ਜਿਹੜੇ ਆਪਣੇ ਸੀਗੇ ਬੈਂਟਮਾਂ ਦੇ 8-9 ਬੱਚੇ ਉਹ ਛੱਡੇ ਹੋਏ ਆ। ਉਸ ਤੋਂ ਇਲਾਵਾ 14 ਬੱਚੇ ਇਹਨਾਂ ਵਿੱਚੋਂ ਆਪਾਂ ਨੇ ਛੱਡੇ ਹੋਏ ਆ ਬੱਤਖਾਂ ਦੇ, ਇਹ ਕੱਲ੍ਹ ਨਿਕਲੇ ਸੀਗੇ। ਜਿਹੜੇ ਇਹਨਾਂ ਵਿੱਚੋਂ ਇਹ ਜਿਹੜੇ ਆ ਬੱਚੇ, ਇਹ ਹੈਗੇ 4-5 ਦਿਨ ਦੇ। ਦੋ ਬੱਚੇ ਖਰਾਬ ਆ, ਇਹਨਾਂ ਦੀ ਲੱਤਾਂ ਕੰਮ ਨਹੀਂ ਕਰਦੀਆਂ ਹੈਗੀਆਂ, ਤੇ ਬਾਕੀ ਬਾਈ ਸਾਰੇ ਬਿਲਕੁਲ ਸਹੀ ਆ। ਬੈਂਟਮਾਂ ਦੇ ਬੱਚੇ ਬਸ 1-2 ਦਿਨ ਤੱਕ ਆਪਾਂ ਨੇ ਇਹ ਅਲੱਗ ਕਰ ਦੇਣੇ ਆ, ਫਿਰ ਆਪਾਂ ਨੂੰ ਇਹਨਾਂ ਦੀ ਪਛਾਣ ਨਹੀਂ ਹੋਣੀ ਹੈਗੀ, ਇਹਨਾਂ ਨੇ ਵਿੱਚੇ ਫਿਰ ਮਿਕਸ ਹੋ ਜਾਣਾ। ਬੱਤਖਾਂ ਦੇ ਬੱਚੇ 10 ਬੱਚੇ ਕੱਲ੍ਹ ਨੂੰ ਆਪਾਂ ਨੇ ਇਹ ਸੇਲ ਕਰ ਦੇਣੇ ਆ। ਬੱਚਿਆਂ ਨੂੰ ਆਪਾਂ ਪਾ ਰਹੇ ਆ ਪ੍ਰੀ ਸਟਾਰਟਰ ਫੀਡ। ਪਾਣੀ ਸਿੰਪਲ ਹੈ, ਪਾਣੀ ਵਿੱਚ ਕੁਛ ਵੀ ਨਹੀਂ ਪਾ ਰਹੇ ਆਪਾਂ, ਸਿੰਪਲ ਪਾਣੀ ਦੇ ਰਹੇ ਹਾਂ। ਤੇ ਦੋ ਟਾਈਮ ਆਪਾਂ ਪਾਣੀ ਪਾਈਦਾ ਨਾ, ਸੁਬਾਹ ਹੀ ਪਾਈਦਾ ਤੇ ਸ਼ਾਮ ਨੂੰ ਪਾਈਦਾ। ਅਖਬਾਰ ਆਪਾਂ ਸੁਬਾਹ ਚੇਂਜ ਕਰ ਦਿੰਦੇ ਹਾਂ। ਬਸ ਇੱਕ ਅੱਧਾ ਦਿਨ ਹੋਰ ਆਪਾਂ ਵਿਛਾਵਾਂਗੇ। ਹੁਣ ਤਾਂ ਦਿਖਾਣ ਲੱਗ ਗਏ, ਦੇਖੋ ਆਪ ਹੀ ਆ ਕੇ ਹੁਣ ਜਿਹੜੇ ਆਪਣੇ ਢੱਕਣ ਜਿਹੇ ਰੱਖੇ ਹੋਏ ਆ, ਇਹਨਾਂ ਵਿੱਚ ਆ ਕੇ ਬੱਚੇ ਦਾਣੇ ਖਾਣ ਲੱਗ ਗਏ। ਇਹਨਾਂ ਨੂੰ ਹੁਣ ਸਮਝ ਆ ਗਈ ਵੀ ਦਾਣਾ ਆਪਾਂ ਨੇ ਉੱਥੇ ਜਾ ਕੇ ਖਾਣਾ। ਛੋਟਿਆਂ ਨੂੰ ਸਮਝ ਨਹੀਂ ਹੁੰਦੀ, ਇਸ ਕਰਕੇ ਆਪਾਂ ਨੂੰ ਅਖਬਾਰਾਂ ਪਰ ਦਾਣਾ ਪਾਉਣਾ ਪੈਂਦਾ ਵੀ ਜਿੱਥੇ ਖੜ੍ਹੇ ਹੁੰਦੇ ਆ ਉੱਥੇ ਤੇ ਉੱਥੇ ਦਾਣਾ ਖਾਈ ਜਾਂਦੇ ਆ। ਸਾਈਡਾਂ 'ਤੇ ਆਪਾਂ ਨੇ ਫੱਟੀਆਂ ਖੜ੍ਹੀਆਂ ਕਰੀਆਂ ਹੋਈਆਂ ਤੇ ਰਾਤ ਨੂੰ ਆਪਾਂ ਫਿਰ ਢੱਕ ਦਿੰਦੇ ਇਹਨਾਂ ਨੂੰ ਉੱਪਰ 'ਤੇ। ਹੀਟਰ ਆਪਾਂ ਨੇ ਇਹ ਰੱਖਿਆ ਹੋਇਆ, ਜ਼ਿਆਦਾ ਠੰਡ ਹੁੰਦੀ ਆ ਤਾਂ ਆਪਾਂ ਹੀਟਰ ਲਾ ਦਿੰਦੇ ਆ, ਜੇ ਟੈਂਪਰੇਚਰ ਨਾਰਮਲ ਹੁੰਦਾ ਫਿਰ ਆਪਾਂ ਹੀਟਰ ਨਹੀਂ ਲਾਉਂਦੇ, ਬੱਲਬ ਆਪਾਂ ਬਾਲ ਕੇ ਰੱਖੀਦਾ। ਫੀਡ 24 ਘੰਟੇ, ਫੀਡ 24 ਘੰਟੇ ਇਹਨਾਂ ਨੂੰ 20 ਦਿਨ ਤਾਂ ਬੱਚੇ ਨੂੰ ਫੀਡ 24 ਘੰਟੇ ਦੇਣੀ ਚਾਹੀਦੀ ਆ, ਮੋਰਟੈਲਿਟੀ ਨਹੀਂ ਹੁੰਦੀ ਹੈਗੀ। ਬਿਲ ਵਿੱਚ ਬਲੈਕ ਆਸਟਰਲੋਪ ਇਹਨਾਂ ਵਿੱਚ ਹੈਗੇ ਆ 20-25 ਕੁ ਪੀਸ ਮਿਕਸ ਦੇਣੇ, 25 ਕੁ ਆਪਾਂ ਨੇ ਬਲੈਕ ਆਸਟਰਲੋਪ ਦੇ ਬੱਚੇ ਦੇ ਦੇਣੇ ਆ, 25 ਕੁ RIR ਦੇ ਦੇ ਦੇਣੇ ਆ। ਬਚ ਜੂਗੇ ਇਹ ਬੱਚੇ। ਫਿਰ ਆਪਾਂ ਹੁਣ ਆਪਣਾ ਹੈਚ ਨਿਕਲਣਾ 1-2 ਦਿਨ ਤੱਕ ਨਿਕਲਣਾ, ਉਹਨਾਂ ਵਿੱਚ ਆਪਾਂ ਦੇ ਦਾਂਗੇ। ਫਿਰ ਇਹ ਬੱਚੇ ਥੋੜ੍ਹੇ ਜਿਹੇ ਬੱਧੇ ਹੀ ਰੱਖਣੇ ਪੈਂਦੇ, ਕਈ ਵਾਰ ਨਾ ਬੱਚੇ ਮਰ ਵੀ ਜਾਂਦੇ ਆ, ਇਸ ਕਰਕੇ ਮੈਂ ਥੋੜ੍ਹੇ ਜਿਹੇ ਬੱਧੇ ਹੀ ਫਿਰ ਰੱਖੇ ਆ। ਮਰੇ ਤਾਂ ਹੁਣ ਤੱਕ ਤਕਰੀਬਨ ਇਹਨਾਂ ਵਿੱਚੋਂ ਜਿਹੜੇ ਇਹ ਸੀਗੇ ਨਾ ਐਵੇਂ ਦੇ, ਉਹੀ ਮਰੇ ਆ, ਜਿਵੇਂ ਲੱਤਾਂ ਦੇ ਕੰਮ। ਹੋਰ ਜਿਹੜਾ ਨਾਰਮਲ ਬੱਚਾ ਸੀਗਾ ਉਹ ਨਹੀਂ ਮਰਿਆ ਹੈਗਾ। ਆਪਾਂ ਟੈਂਪਰੇਚਰ ਦਾ ਪੂਰਾ ਧਿਆਨ ਰੱਖੀਦਾ ਇਹਨਾਂ ਦਾ, ਸਾਫ਼ ਸਫਾਈ ਦਾ। ਆਹ ਦੇਖੋ ਮੀਟਰ ਵੀ ਲਾਇਆ ਹੋਇਆ ਆਪਾਂ ਨੇ, ਟੈਂਪਰੇਚਰ ਮੀਟਰ ਲਾਇਆ ਹੋਇਆ, ਇਹਦੇ ਨਾਲ ਸਾਰਾ ਸਿਸਟਮ ਆਪਾਂ ਰੱਖੀਦਾ। ਮਲਟੀਵਿਟਾਮਿਨ ਆਪਾਂ ਦੇਵਾਂਗੇ ਇਹਨਾਂ ਨੂੰ, ਕੱਲ੍ਹ ਨੂੰ ਦੇਵਾਂਗੇ ਮਲਟੀਵਿਟਾਮਿਨ, 3 ਦਿਨ ਚਲਾਵਾਂਗੇ। ਛੋਟੇ ਬੈਂਟਮ ਆਪਾਂ ਨੇ ਛੱਡੇ ਹੋਏ ਆ ਬਾਹਰ, ਦੇਖੋ ਪੂਰੇ ਤਿਆਰ ਹੋ ਗਏ। ਆਹ ਟਰਕੀ ਦਾ ਬੱਚਾ ਘੁੰਮ ਰਿਹਾ।
ਇਹ ਵੀ ਪੂਰਾ ਤਿਆਰ ਹੋ ਗਿਆ ਦੇਖੋ। ਹੁਣ ਟਰਕੀ ਤੋਂ ਆਪਾਂ ਨੇ ਬੱਚੇ ਛੁਡਵਾ ਦੇਣੇ ਆ 5-7 ਦਿਨ 'ਚ, ਫਿਰ ਉਹ ਵੀ ਫਿਰ ਦੁਬਾਰਾ ਆਂਡੇ ਦੇਣ ਲੱਗ ਜੂਗੀ। ਫਿਰ ਗਾਹਾਂ ਨੂੰ ਹੋਰ ਬੱਚੇ ਤਿਆਰ ਕਰੀਏ। ਪਿਛਲੀ ਵਾਰ ਤਾਂ ਬੱਚੇ ਆਪਣੇ ਕਾਫੀ ਖਰਾਬ ਹੋ ਗਏ ਸੀਗੇ, ਤੇ ਇਸ ਵਾਰ ਨਹੀਂ ਆਪਾਂ ਹੋਣ ਦਿੰਦੇ। ਤੇ ਇੱਧਰ ਬੈਂਟਮਾਂ ਦੇ ਆ ਬਾਈ, ਆਪਾਂ ਨੇ ਪਿੰਜਰੇ ਦੀ ਸਫਾਈ ਕਰਤੀ ਸੀਗੀ। ਇਹ ਮੈਂ ਲਾਤੀ ਬਈ ਰਬੜ ਜੀ ਲਾਤੀ ਇਹ ਮੈਂ। ਛਿਲਕਾ ਇੱਕ ਤਾਂ ਜ਼ਿਆਦਾ ਬਾਹਰ ਨੂੰ ਨਹੀਂ ਆਊਗਾ, ਇੱਕ ਥੋੜ੍ਹਾ ਜਿਹਾ ਬਾਹਰ ਦੇ ਕਮੀ ਮੂੰਹ ਆਉਂਦਾ, ਜਿਹੜਾ ਬਾਛੜ ਦਾ ਪਾਣੀ ਅੰਦਰ ਨਹੀਂ ਜਾਊਗਾ। ਅੰਦਰ ਦੇ ਸਾਰਾ ਜਿੰਨਾ ਵੀ ਇਹਨਾਂ ਦਾ ਮਲਬਾ ਸੀਗਾ ਕੱਢ ਕੇ ਆਪਾਂ ਨੇ ਬਾਹਰ ਸਿੱਟਤਾ ਤੇ ਛਿਲਕਾ ਪਾਤਾ। ਦੋ ਜਿਹੜੇ ਆਂਡੇ ਆਪਾਂ ਨੇ ਥੱਲੇ ਰੱਖੇ ਸੀਗਾ ਚਿੱਟੀ ਮੁਰਗੀ ਥੱਲੇ, ਇਹ ਪਤਾ ਨਹੀਂ ਇਹਨੇ ਖਾ ਲਏ, ਪਤਾ ਨਹੀਂ ਕੀ ਬਣਿਆ, ਪਰ ਆਂਡੇ ਹੁਣ ਹੈ ਨਹੀਂ, ਇਹ ਉੱਠ ਗਈ ਸੀਗੀ ਆਂਡਿਆਂ ਤੋਂ। ਇਹ ਹੁਣ ਦੁਬਾਰਾ ਆਂਡੇ ਦੇਣ ਲੱਗੂਗੀ, ਆਪਾਂ ਫੇਰ ਗਾਹਾਂ ਕੇ ਬੱਚੇ ਤਿਆਰ ਕਰੂੰਗੇ। ਇੱਕ ਬੱਚਾ ਇਹਦਾ ਵੀ ਨਿਕਲ ਗਿਆ, ਜਿਹੜਾ ਤੁਹਾਨੂੰ ਮੈਂ ਦੱਸਿਆ ਸੀਗਾ ਨਾ ਵੀ ਆਂਡਾ ਇੱਕ ਬੱਚਾ, ਇੱਕ ਆਂਡਾ ਇਹਦਾ ਵੀ ਆ, ਵੀ ਉਹਦੇ ਵਿੱਚੋਂ ਵੀ ਬੱਚਾ ਬਾਈ ਨਿਕਲ ਗਿਆ। murga ਤਾਂ ਆ ਵੀ ਵਧੀਆ, ਰੰਗ ਬਰੰਗਾ ਇਹ, ਪਰ ਮੈਂ ਚਾਹੁੰਦਾ ਸੀਗਾ ਵੀ ਜਿਹੜਾ murga ਨਾ ਇੱਕ ਕਲਰ ਦਾ ਹੋਵੇ, ਉਹ ਜ਼ਿਆਦਾ ਵਧੀਆ ਲੱਗਦਾ। ਵੈਸੇ ਤਾਂ ਇਹਦਾ ਵੀ ਰੰਗ ਵਧੀਆ। ਉਹ murgi ਬਿਲਕੁਲ ਚਿੱਟੀ ਇੱਕ ਆ, ਇਹ 'ਚ ਹੈਗਾ ਥੋੜ੍ਹਾ ਜਿਹਾ ਲਾਲ ਰੰਗ ਜਿਹੜੀ ਆ ਖੜੀ ਆ, ਨਹੀਂ ਤਾਂ ਇਹਨੇ ਵੀ ਚਿੱਟੇ ਹੋਣਾ ਸੀਗਾ। ਉਹ ਤਾਂ ਬਿਲਕੁਲ ਕਬੂਤਰ ਵਰਗੀ ਉਹ ਆ murgi ਆ। ਇਹਨਾਂ ਨੂੰ ਮੈਂ ਛੱਡ ਦਿੰਦਾ, ਮੈਂ ਕਿਹਾ ਚਲੋ ਬਾਹਰ ਦੇ ਆ। ਆਹ murgi ਆ ਦੇਖੋ, ਕਬੂਤਰ ਵਰਗੀ ਉਹ ਆ। ਫੋਨ ਬਹੁਤ ਆਉਂਦੇ ਆਪਾਂ ਨੂੰ ਵੀ ਬੱਚੇ ਸੇਲ ਤਾਂ ਨਹੀਂ ਕਰਨੇ, ਕਰਾਂਗੇ ਬਸ ਇਹਨਾਂ ਦੇ ਹੁਣ ਜਿਹੜੇ ਗਾਹਾਂ ਨੂੰ ਤਿਆਰ ਹੋਣਗੇ ਆਪਾਂ ਨੇ ਸਾਰੇ ਸੇਲ ਹੀ ਕਰਨੇ ਆ। ਆਹ ਹੈ ਬਾਈ ਜਿਹੜੀ ਲਾਲ murgi ਆ ਬੈਂਟਮ, ਉਹਦਾ ਬੱਚਾ ਇਹ ਆ, ਇਹ ਆ ਬਿਲਕੁਲ ਲਾਲ ਹੈ, murgi ਵਰਗਾ ਹੀ ਆ। ਆ ਦੇਖੋ, ਇਹ ਮੈਂ ਅਲੱਗ ਕਰਨੇ ਹੁਣ, ਨਹੀਂ ਫਿਰ ਇਹਨਾਂ ਦੀ ਪਛਾਣ ਜੀ ਨਹੀਂ ਹੋਣੀ ਹੈਗੀ। ਆ ਦੇਖੋ। ਚਲੋ ਵੀ ਦੋਸਤੋ, ਹੁਣ ਕਰਦੇ ਹਾਂ ਜੀ ਵੀਡੀਓ ਨੂੰ ਬੰਦ। ਆ ਛੋਟੀ ਜਿਹੀ ਵੀਡੀਓ ਆਪਾਂ ਨੇ ਬਣਾਉਣੀ ਸੀਗੀ, ਤੇ ਵੀਡੀਓ ਕਿਵੇਂ ਲੱਗੀ ਤਾਂ ਕਮੈਂਟ ਕਰਕੇ ਜਰੂਰ ਦੱਸਿਓ, ਤੇ ਵੀਡੀਓ ਦੇਖਣ ਲਈ ਬਹੁਤ ਬਹੁਤ ਧੰਨਵਾਦ ਜੀ।